ਉਹ ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸ ਤੇ ਬਹੁਤ ਵੱਡੀ ਕਿਤਾਬ ਲਿਖੀ। ਬੜੀ ਮਹਿੰਗੀ ਕਿਤਾਬ ਉਹਦੀ ਕੀਮਤ ਮੈਂ 2200 ਲਿਖੀ ਦੇਖੀ 2200 ਰੁਪਏ। ਇਹ ਵਿਦਿਆਰਥੀ ਚੁੱਕਣ ਲੱਗੇ ਅਤੇ ਹਿਲਣ ਲੱਗੇ। ਜ਼ਿੰਦਗੀ ਉਹਨਾਂ ਦੀ ਬਦਲ ਗਈ ਬਿਲਕੁਲ ਫਕੀਰ ਬਣ ਗਏ। ਮੈਨੂੰ ਕਹਿਣ ਲੱਗੇ ਮਸਕਿਨ ਜੀ ਬੜਾ ਕੁਝ ਦੇਖ ਲਿਆ ਮੈਂ। ਇਸ ਦੇ ਉੱਤੇ ਕੁਝ ਫਿਰ ਸਾਇੰਟਿਸਟ ਅੱਗੇ ਆਏ ਨੇ। ਸਿਮਰਤੀ ਪਿਛਲੇ ਜਨਮ ਤੱਕ ਵੀ ਚੱਲੀ ਗਈ। ਆਰਬ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟਨੀਆਂ ਨੇ ਔਰ ਹੋਰ ਮੁਲਕਾਂ ਦੇ ਵਿੱਚ ਵੀ ਕਿ 8-9 ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸੀ ਹੈ ਔਰ ਹੈਰਾਨਗੀ ਹੈ ਡਾਕਟਰ சதਵੰਤ ਕੋਰ ਬੈਂਗਲੌਰ ਦੇ ਉਸ ਨੇ ਇਸ ਦੇ ਤੇ ਬਹੁਤ ਵੱਡੀ ਕਿਤਾਬ ਲਿਖੀ ਹੈ ਬੜੀ ਮਹਿੰਗੀ ਕਿਤਾਬ ਉਹਦੀ ਕੀਮਤ ਮੈਂ 2200 ਲਿਖੀ ਦੇਖੀ 2200 ਰੁਪਏ ਮੈਨੂੰ ਉਹਨਾਂ ਨੇ ਭੇਟ ਕੀਤੀ ਗੁਰਦੁਆਰੇ 'ਚ ਇੱਕ ਸੰਸਥਾ ਬਣੀ ਹੋਈ ਹੈ ਜਿਹੜੇ ਬੰਦੇ ਮਰ ਜਾਂਦੇ ਨੇ ਪਰ 5-7 ਘੰਟਿਆਂ ਬਾਅਦ ਫਿਰ ਖੜੇ ਹੋ ਜਾਂਦੇ ਨੇ ਤੇ ਕੁਝ ਦਸਣ ਲੱਗ ਪੈਂਦੇ ਨੇ ਪਿਛੋਕ ਜੋ ਉਹਨਾਂ ਨਾਲ ਹੋਇਆ ਡਾਕਟਰਾਂ ਨੇ ਛੱਡ ਕੇ ਦੇ ਦਿੱਤਾ ਮਰ ਗਏ ਖਤਮ ਲੇਕਿਨ ਫਿਰ ਜੀ ਉੱਠੇ ਇਸ ਤਰ੍ਹਾਂ ਦੀ ਘਟਨਾ ਇੱਕ ਹਲਦਵਾਨੀ 'ਚ ਵੀ ਮੈਂ ਦੇਖੀ ਬਾਬਾ ਬਿਸ਼ਨ ਸਿੰਘ ਡਰਾਈਵਰ ਸਨ ਕੰਮਕਾਰ ਛੱਡ ਬੈਠੇ ਸਨ ਗੁਜ਼ਰ ਗਏ ਲੇਕਿਨ ਸ਼ਾਮ ਨੂੰ ਜਿਵੇਂ ਅਰਥੀ ਕੱਢਣ ਲੱਗੇ ਤੇ ਹਿਲ ਪਏ ਐ ਤੁਹਾਨੂੰ ਉਥੋਂ ਦੀ ਘਟਨਾ ਮੈਂ ਦੱਸਦਾ ਇਸ ਤਾਂ ਦੀ ਬਥੇਰੀਆਂ ਘਟਨਾ ਘਟੀਆਂ ਜਦ ਹਿਲੇ ਹੈ ਤੇ ਨਾਲ ਦੇ ਸਾਰੇ ਡੰਗ ਰਹਿ ਗਏ ਤੇ ਤੇ ਅਰਥੀ ਚੁੱਕਣ ਲੱਗੇ ਅਤੇ ਹਿਲਣ ਲੱਗ ਪਏ ਦੰਬ ਵੀ ਚੱਲਣ ਲੱਗ ਪਿਆ ਖੋਲੇ ਗਫ਼ਨ ਜਿੰਦਾ ਅਕਾਂ ਖੁੱਲ ਗਏ ਬੈਠ ਗਏ ਜ਼ਿੰਦਗੀ ਉਹਨਾਂ ਦੀ ਬਦਲ ਗਈ ਬਿਲਕੁਲ ਫਕੀਰ ਬਣ ਗਏ 24 ਘੰਟਿਆਂ ਚ 8 8 9 9 ਘੰਟੇ ਗੁਰਦੁਆਰੇ ਹੀ ਬੈਠੇ ਰਹਿੰਦੇ ਮੈਨੂੰ ਕਹਿਣ ਲੱਗੇ ਮਸਕਿਨ ਜੀ ਬੜਾ ਕੁਝ ਦੇਖ ਲਿਆ ਮੈਂ ਥੋੜੇ ਜਿਹਾ 5 7 ਘੰਟਿਆਂ ਚ ਮੈਨੂੰ ਵਾਪਸ ਕੀਤਾ ਗਿਆ 68 ਗੋਦਾਮ ਉਥੋਂ 4 ਮੀਲ ਦੀ ਦੂਰੀ ਤੇ ਇਕ ਦੂਜਾ ਹੀ ਇਸੇ ਨਾਮ ਦਾ ਉਹਦੀ ਡੈਥ ਹੋ ਗਈ ਉਹ ਮਰ ਗਿਆ ਅਚਨ ਚੇਤ ਖੜੇ ਖੜੇ ਮੈਂ ਕਿ ਪ੍ਰਕਿਰਤੀ ਚ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਐਸਾ ਵੀ ਹੋ ਜਾਂਦਾ ਹੈ ਐਸੇ ਮਨੁੱਖਾਂ ਨੇ ਜੋ ਕੁਝ ਦੱਸਿਆ ਉਸ ਕਿਤਾਬ ਦੇ ਸਭ ਕੁਝ ਇਹੀ ਲਿਖਿਆ ਹੋਇਆ ਉਹਨਾਂ ਨੇ ਸੰਗ੍ਰਹਿ ਕੀਤਾ ਇਸ ਸੰਸਥਾ ਨੂੰ ਭੇਜ ਅਮਰੀਕਾ ਤੋਂ ਮਿਲ ਉੱਥੋਂ ਦੇ ਸਾਇੰਟਿਸਟ ਜਾਣਨਾ ਚਾਹੁੰਦੇ ਨੇ ਇਹਦੇ ਵਿੱਚ ਕਿੰਨੀ ਕੁ ਸਚਾਈ ਹੈ ਔਰ ਇਹ ਕੀ ਹੈ ਇਹ ਵਾਸਤਵਕ ਹੀ ਹੈ ਗਾਲਬਨ 15 16 ਸਾਲ ਬਹੁਤ ਵੱਡੀ ਘਟਨਾ ਘਟੀ ਕਾਨਪੁਰ ਦੇਸ਼ ਔਰ ਇਹ ਤੇ ਛੁਕੇ ਪੇਪਰਾਂ 'ਚ ਆ ਗਈ ਲਗਾਤਾਰ ਕਿਸੇ ਡਾਕਟਰ ਨੇ ਲਖਨਊ ਦੇਚ ਆਪਣੀ ਪਤਨੀ ਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰ ਦਿੱਤਾ। ਇੱਕ ਘਟਨਾ ਬਕਸੇ 'ਚ ਬੰਦ ਕਰਕੇ ਗੰਗਾਏ ਸੁੱਟਣ ਦੀ ਕੋਸ਼ਿਸ਼ ਕੀਤੀ ਟ੍ਰੇਨ ਦੇ ਰਾਈ ਬਕਸਾ ਜਿਹੜਾ ਸੀ ਉਹ ਕਿਧਰੇ ਕਿਨਾਰੇ ਤੇ ਪਿਆ ਰਹਿ ਗਿਆ। ਨਹੀਂ ਜਮਨਾ ਦੇ ਚ ਗਹਿਰੇ ਪਾਣੀ 'ਚ ਗਿਆ। ਗੰਗਾ ਦੇ ਚ। ਟ੍ਰੇਨ ਉੱਪਰ ਓਲੰਗੀ। ਫਿਰ ਚੰਗਾ ਰੋਲਾ ਰੱਪਾ ਪਿਆ। ਮੁਜਰਮ ਨਿਰਦੋਸ਼ ਕੋਈ ਸਬੂਤ ਨਹੀਂ ਕੁਛ ਨਹੀਂ ਕੋਈ 11 ਸਾਲਾਂ ਬਾਅਦ ਇੱਕ 8 ਸਾਲ ਦੀ ਬੱਚੀ ਕਹਿਣ ਲੱਗੀ ਨਾਲ ਕਾਨਪੁਰ ਦੇ ਇੱਕ ਪਿੰਡੇ ਚ ਉਸਦਾ ਜਨਮ ਹੋਇਆ ਜੋ ਅਖਬਾਰਾਂ ਚ ਬੜਾ ਰੋਲਾ ਪਿਆ ਮੈਂ ਡਾਕਟਰ ਦੀ ਪਤਨੀ ਮੈਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰੇ ਉੱਥੇ ਮੇਰੀਆਂ ਇੰਨੀਆਂ ਸਾੜੀਆਂ ਪਈਆਂ ਨੇ ਇਤਨਾ ਗਹਿਣਾ ਪਿਆ ਇਹ ਜਿਹੜੇ ਵੱਡੇ ਵੱਡੇ ਅਖਬਾਰ ਫਰੰਟ ਪੇਜ ਦੇ ਉੱਤੇ ਆ ਖਬਰ ਉਸ ਪਿੰਡ ਦੇ ਵਿੱਚ ਬੜਾ ਰਸ਼ ਜਿਹੜੀਆਂ ਉਸ ਨੇ ਸਾਰੀਆਂ ਕਹਾਣੀਆਂ ਤੇ ਸਾਰੀਆਂ ਚੀਜ਼ਾਂ ਦੱਸੀਆਂ ਬਿਲਕੁਲ ਸਹੀ ਬਿਲਕੁਲ ਸਹੀ ਇਸ ਦੇ ਉੱਤੇ ਕੁਝ ਫਿਰ ਸਾਇੰਟਿਸਟ ਅੱਗੇ ਆਏ ਨੇ ਕਿ ਸਿਮਰਤੀ ਪਿਛਲੇ ਜਨਮ ਤੱਕ ਵੀ ਚਲੀ ਗਈ ਯਾਦ ਪਿਛਲੇ ਜਨਮ ਤੱਕ ਵੀ ਚੱਲੀ ਗਈ ਪਰ ਕਮ ਸੇ ਕਮ ਉਹ 6 ਮਹੀਨੇ ਦਸ ਦਿਹ ਰਹੇ ਉਸ ਤੋਂ ਬਾਅਦ ਬਲਕ ਕਾਨੂੰਨ ਵਿੱਚ ਐਸੀ ਕੋਈ ਜਦ ਨਹੀਂ ਕਿ ਅਗਲੇ ਜਨਮ ਦੇ ਵਿੱਚ ਕੋਈ ਕਿਸੇ ਨੂੰ ਮੁਜਰਮ ਹੋਣ ਦਾ ਇਲਜ਼ਾਮ ਲਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾਵੇ ਇਸ ਤਰ੍ਹਾਂ ਦਾ ਕੋਈ ਵਿਧਾਨ ਨਹੀਂ ਕਾਨੂੰਨ ਕਮ ਸੇ ਕਮ 105 ਬੱਚੇ ਤੇ ਬੱਚੀਆਂ ਇਹਨਾਂ ਨੇ ਆਪਣਾ ਪਿਛੋਕੜ ਦੱਸਿਆ ਉਸ ਕਿਤਾਬ ਵਿੱਚ ਉਹਨਾਂ ਦਾ ਨਾਮ ਤੇ ਐਡਰੈਸ ਦੂਰਦਰਸ਼ਨ ਤੇ ਕੋਈ 1 ਸਾਲ ਅਨਹੋਣੇ ਨਾਮ ਦਾ ਇੱਕ ਸੀਰੀਅਲ ਚੱਲਦਾ ਰਿਹਾ ਅਨਹੋਣੇ ਉਹਦੇ ਚ ਦਿਖਾਉਂਦੇ ਉਸ ਕਿਤਾਬੇ ਜੋ ਕੁਝ ਲਿਖਿਆ ਹੋਇਆ ਹੈ ਉਹਦੇ ਆਧਾਰ ਤੇ ਸਭ ਕੁਝ ਦਿਖਾਉਂਦੇ ਰਹੇ ਫਿਰ ਮਰ ਕੇ 8-10 ਘੰਟਿਆਂ ਬਾਅਦ ਜੋ ਜੀ ਉਠੇ ਫਿਰ ਤੇ ਫਿਰ ਦੱਸਦੇ ਨੇ ਕੀ ਕੁਝ ਹੋਇਆ ਉਹਨਾਂ ਦੇ ਨਾਮ ਨੇ ਤੇ ਐਡਰੈਸ ਨੇ ਉਸ ਕਿਤਾਬ ਦੇ ਚ ਖੁਸ਼ਕਿਸਮਤੀ ਹੈ ਇਸ ਦੀ ਲੇਖਕਾ ਇੱਕ ਸਿੱਖ ਬੱਚੀ ਹੈ ਡਾਕਟਰ ਸਤਵੰਦ ਕੋ ਬੈਂਗਲੌਰ ਦੇ ਉਹਨੇ ਬੈਨੂਏ ਕਿਤਾਬ ਸੰਗਤ ਦੇ ਚ ਮੀਟ ਕੀਤੀ ਕਹਿੰਦੇ ਕਿ ਗੈਨੇ ਜੀ ਇਹ ਤੇ ਬਹੁਤ ਵੱਡਾ ਹੋਵੇ ਗਿਆਨ ਹੈ ਇਹ ਤੇ ਰੱਬ ਦੀ ਬਹੁਤ ਵੱਡੀ ਲੇਹਾਂ ਸਿਮਰਤੀ ਦਾ ਕੋਈ ਆਪਾਸ ਅੰਦਾਜ਼ਾ ਨਹੀਂ ਲਾ ਸਕਦਾ ਮਨੁੱਖ ਦੀ ਜਿਹੜੀ ਸਿਮਰਤੀ ਹੈ ਅਸੀਂ ਮੰਨਦੇ ਹਾਂ ਅਨੰਤ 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 ਜਨਮਾਂ ਦੀਆਂ ਅੰਦਰ ਸਿਮਰਤੀਆਂ ਪਈਆਂ ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਉਹਨੂੰ ਧਿਆਨ ਨਾਲ ਸੁਣਨਾ ਸਿਮਰਤੀ ਦੇ ਵਿੱਚ ਦੁੱਖ ਵੀ ਪਿਆ ਹੈ ਸੁੱਖ ਵੀ ਪਿਆ ਹੈ ਉਸ ਸਿਮਰਤੀ ਦੇ ਵਿੱਚ ਪਰਿਵਾਰ ਦੀਆਂ ਯਾਦਾਂ ਨੇ ਪਰਿਵਾਰ ਦੇ ਵਿਛੋੜੇ ਦੀਆਂ ਆਈਆਂ ਉਸ ਸਿਮਰਤੀ ਦੇ ਚ ਧੰਨ ਦੇ ਮਿਲਣ ਦੀਆਂ ਯਾਦਾਂ ਨੇ ਤੇ ਧੰਨ ਦੇ ਜਾਣ ਦੀਆਂ ਯਾਦਾਂ ਹੈ ਦੁੱਖ ਸੁੱਖ ਦੀਆਂ ਯਾਦਾਂ ਮਿਲੀ ਸੀ ਪ੍ਰਭਤਾ ਤੇ ਬੜਾ ਸੁੱਖ ਮਿਲਿਆ ਤੋਂ ਅੰਦਰ ਸਿਮਰਤੀ ਦਾ ਅੰਗ ਬਣ ਗਈ ਚਲੀ ਗਈ ਪ੍ਰਭਤਾ ਤੇ ਬੜਾ ਦੁੱਖ ਮਿਲਿਆ ਸਿਮਰਤੀ ਦਾ ਹਿੱਸਾ ਬਣ ਗਈ ਇਹ ਸਾਰੀਆਂ ਯਾਦਾਂ ਹਨ ਪਰ ਉਹਨਾਂ ਨੇ ਮੈਨੂੰ ਦੱਸਿਆ ਇਸ ਸਿਮਰਤੀ ਦੇ ਚ ਪਰਮਾਤਮਾ ਦੀ ਕੋਈ ਯਾਦ ਇਹ ਜੋ ਸਿਮਰਤियां ਲਬੀਆਂ ਸਿਮਰਤੀ ਦੇ ਗਹਿਰੇ ਤੋਂ ਗਹਿਰੇ ਤਨ ਦੇ ਚ ਵੀ ਚਲੇ ਜਾਈਏ ਦੁੱਖਾਂ ਦੀ ਯਾਦ ਹੈ ਸੁੱਖਾਂ ਦੀ ਯਾਦ ਹੈ ਪਰਮਾਤਮਾ ਦੀ ਯਾਦ ਕਰੋ